ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਲੁਧਿਆਣਾ ਵਿਖੇ ਗਮਸਾ ਐਕਸਪੋ ਦਾ 10ਵਾਂ ਐਡੀਸ਼ਨ ਜਲੰਧਰ ਬਾਈਪਾਸ ਵਿਖੇ ਲਗਾਇਆ ਗਿਆ ਹੈ ਅਤੇ ਇਸ ਪ੍ਰਦਰਸ਼ਨੀ ਵਿੱਚ 300 ਤੋਂ ਵੱਧ ਕੰਪਨੀਆਂ ਆਪਣੇ ਪ੍ਰੋਡਕਟਾਂ ਨੂੰ ਪ੍ਰਦਰਸ਼ਿਤ ਕਰ ਰਹੀਆਂ ਹਨ ਅਤੇ ਇਹ ਪ੍ਰਦਰਸ਼ਨੀ 4 ਦਿਨ ਦੀ ਚੱਲੇਗੀ। ਉੱਥੇ ਇਸ ਪ੍ਰਦਰਸ਼ਨੀ ਦੇ ਵਿੱਚ ਮੁੱਖ ਤੌਰ ਤੇ ਆਮ ਆਦਮੀ ਪਾਰਟੀ ਤੋਂ ਐਮਐਲਏ ਚੌਧਰੀ ਮਦਨ ਲਾਲ ਬੱਗਾ ਅਤੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਵੀ ਪਹੁੰਚੇ।
ਸਭ ਤੋਂ ਪਹਿਲਾਂ ਮੈਂ ਗਮਸਾ ਐਕਸਪੋ ਦੇ ਸਾਰੇ ਹੀ ਮੈਂਬਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਖਾਸ ਤੌਰ ਤੇ ਧੰਨਵਾਦ ਵੀ ਕਰਦਾ। ਇਹਨਾਂ 10 ਸਾਲ ਲਗਾਤਾਰ ਹੋ ਗਏ, ਚਾਹੇ ਉਹ ਇੰਡਸਟਰੀ ਹੋਵੇ, ਚਾਹੇ ਟ੍ਰੇਡ ਹੋਵੇ, ਉਸ ਦੇ ਵਿੱਚ ਬਹੁਤ ਵਧੀਆ ਇਹਨਾਂ ਦਾ ਜੋ ਪਲੇਟਫਾਰਮ ਹੈ, ਅੱਜ ਬਹੁਤ ਵਧੀਆ ਕੰਮ ਕਰ ਰਿਹਾ। ਔਰ ਤਕਰੀਬਨ 10 ਸਾਲ ਦੇ ਵਿੱਚ ਲਗਾਤਾਰ ਇਹਨਾਂ ਨੇ ਜਿਹੜੀ ਇਸ ਸਾਡੇ ਲੁਧਿਆਣੇ ਦੀ ਇੰਡਸਟਰੀ ਹੈ, ਲੁਧਿਆਣਾ ਨਹੀਂ ਮੈਂ ਕਹਾਂਗਾ, ਮੈਂ ਪੰਜਾਬ ਦੀ ਇੰਡਸਟਰੀ ਨੂੰ ਇਹ ਰਨ ਕਰ ਰਹੇ ਨੇ। ਔਰ ਤਕਰੀਬਨ ਹਰ ਸਾਲ ਨਵੀਂ ਤੋਂ ਨਵੀਂ ਕੋਈ ਨਾ ਕੁਛ ਮਸ਼ੀਨਰੀ ਲੈ ਕੇ ਆਉਂਦੇ ਨੇ, ਉਹ ਨਵੀਂ ਨਵੀਂ ਆਈਟਮ, ਕਿਉਂਕਿ ਲੁਧਿਆਣਾ ਇੱਕ ਸਾਡਾ ਹੌਜਰੀ ਦਾ ਹੱਬ ਵੀ ਹੈ, ਇੰਡਸਟਰੀ ਦਾ ਹੱਬ ਵੀ ਹੈ, ਟ੍ਰੇਡ ਦਾ ਹੱਬ ਵੀ ਹੈ। ਔਰ ਖਾਸ ਤੌਰ ਤੇ ਪੰਜਾਬ 'ਚ ਲੁਧਿਆਣਾ ਜੋ ਲੁਧਿਆਣਾ ਹਾਰਟ ਹੈ, ਲੁਧਿਆਣੇ ਤੋਂ ਤਕਰੀਬਨ ਆਪਣਾ ਵਰਲਡ ਦੇ ਕੋਨੇ-ਕੋਨੇ ਦੇ ਵਿੱਚ ਮੈਂ ਕਹਾਂਗਾ ਕਿ ਲੁਧਿਆਣੇ ਤੋਂ ਜਿਹੜੀ ਸਾਡੀ ਹੌਜਰੀ ਇੰਡਸਟਰੀ ਹੈ ਜਾਂ ਦੂਸਰੀ ਇੰਡਸਟਰੀ ਹੈ, ਉਹ ਕੰਮ ਕਰ ਰਹੀ ਹੈ। ਔਰ ਪਹਿਲੇ ਮੈਨੂੰ ਇਹ ਹੈ ਕਿ ਦੱਸਣ ਦੀ ਖੁਸ਼ੀ ਹੁੰਦੀ ਹੈ ਕਿ ਕਈ ਵਾਰੀ ਪਹਿਲਾਂ ਇਹ ਦੂਸਰੀਆਂ ਸਟੇਟਾਂ 'ਚ ਜਾ ਕੇ ਆਪਣੇ ਪਾਰਟਸ ਵਗੈਰਾ ਜਾਂ ਆਪਣੀ ਜੋ ਇਹਨਾਂ ਦੀ ਹੁੰਦੀ ਸੀ ਉਪਲਬਧੀ ਲੈ ਕੇ ਜਾਂਦੇ ਸੀ, ਪਰ ਕਿਤੇ ਨਾ ਕਿਤੇ 10 ਸਾਲ ਤੋਂ ਲਗਾਤਾਰ ਇਹਨਾਂ ਨੇ ਮਜਬੂਰ ਕਰਤਾ ਹਿੰਦੁਸਤਾਨ ਦੀ ਬਾਕੀ ਵੀ ਟ੍ਰੇਡ ਨੂੰ ਕਿ ਸਾਰੇ ਲੁਧਿਆਣੇ 'ਚ ਆ ਕੇ ਤੁਸੀਂ ਆਪ ਸਾਡੀ ਟ੍ਰੇਡ ਦੇਖੋ, ਜਿਸ ਨਾਲ ਇੱਕ ਬਹੁਤ ਵਧੀਆ ਬੈਨੀਫਿਟ, ਖਾਸ ਤੌਰ ਤੇ ਬਹੁਤ ਵੱਡਾ ਬੈਨੀਫਿਟ ਸਾਡੀ ਸਰਕਾਰ ਨੂੰ ਮਿਲ ਰਿਹਾ, ਚਾਹੇ ਉਹ GST ਹੋਵੇ, ਚਾਹੇ ਸੇਲ ਟੈਕਸ ਹੋਵੇ। ਸਾਡੇ ਪੰਜਾਬ ਸਟੇਟ ਦਾ ਇੱਕ ਬਹੁਤ ਵੱਡਾ ਰੈਵਨਿਊ ਵਧਦਾ ਇਹਨਾਂ ਦੀ ਟ੍ਰੇਡ ਦੇ ਨਾਲ। ਔਰ ਆਸ ਹੈ ਕਿ ਇਸ ਤਰ੍ਹਾਂ ਜਿਸ ਤਰ੍ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿੱਥੇ ਜਿੱਥੇ ਸਾਡੀ ਸਰਕਾਰ ਦੀ ਲੋੜ ਪੈਗੀ, ਇਹਨਾਂ ਨਾਲ ਖੜੇ ਆ। ਜੋ ਇਹਨਾਂ ਦੀਆਂ ਡਿਮਾਂਡਸ ਨੇ, ਸਾਡੇ ਮਾਨਯੋਗ ਸੀਐਮ ਸਾਹਿਬ ਸਾਹਿਬ ਭਗਵੰਤ ਸਿੰਘ ਮਾਨ ਔਰ ਸਾਡੇ ਇੰਡਸਟਰੀ ਮਿਨਿਸਟਰ ਸੰਜੀਵ ਅਰੋੜਾ ਜੀ ਨੇ ਅਨਾਉਂਸ ਵੀ ਕਰ ਦਿੱਤਾ ਕਿ ਇਹਨੂੰ ਬਹੁਤ ਵਧੀਆ ਪਲੇਟਫਾਰਮ ਦੇਣ ਜਾ ਰਹੇ ਆ ਕਿ ਜਿੱਥੇ ਇਹ ਆਪਣੇ ਤੌਰ ਤੇ ਆਪਣੇ ਪਲੇਟਫਾਰਮ ਤੇ ਖੜ ਕੇ ਐਗਜ਼ੀਬਿਸ਼ਨ ਲਗਾ ਸਕਣਗੇ। ਕਿਉਂਕਿ ਆਪਾਂ ਜਿਵੇਂ ਹੁਣ ਦਾਣਾ ਮੰਡੀ 'ਚ ਬੈਠੇ ਹਾਂ, ਇਹਨਾਂ ਨੂੰ ਪਰਮਿਸ਼ਨ ਲੈਣੀਆਂ ਪੈਂਦੀਆਂ ਨੇ ਕਿਤੇ ਹੋਰ ਜਾ ਕੇ, ਜਿਸ ਤਰ੍ਹਾਂ ਤਿੰਨ ਚਾਰ ਜਗ੍ਹਾ ਹੋਰ ਲੱਗੀ ਹੋਈ ਹੈ, ਪੀਏ 'ਚ ਲੱਗੀ ਹੋਈ ਹੈ, ਗੌਰਮੈਂਟ ਕਾਲਜ 'ਚ ਲੱਗੀ ਹੋਈ ਹੈ। ਇਹ ਹੁਣ ਇੱਕ ਬਹੁਤ ਵਧੀਆ ਪਲੇਟਫਾਰਮ ਇਹਨਾਂ ਵਾਸਤੇ ਬਣ ਜਾਏਗਾ, ਸਾਡੀ ਸਰਕਾਰ ਬਣਾਉਣ ਜਾ ਰਹੀ ਹੈ, ਜਿਸ ਦੇ ਵਿੱਚ ਬਹੁਤ ਵੱਡਾ ਬੈਨੀਫਿਟ ਮਿਲੇਗਾ ਔਰ ਰੁਜ਼ਗਾਰ ਨੂੰ, ਕਾਰੋਬਾਰ ਨੂੰ, ਇੰਡਸਟਰੀ ਨੂੰ, ਟ੍ਰੇਡ ਨੂੰ ਇੱਕ ਬਹੁਤ ਵਧੀਆ ਹੁੰਗਾਰਾ ਮਿਲਣ ਜਾ ਰਿਹਾ, ਆਮ ਆਦਮੀ ਪਾਰਟੀ ਸਰਕਾਰ ਦੇ ਰਹੀ ਹੈ।
ਅੱਜ ਪਹਿਲੇ ਦਿਨ ਹੀ ਜਿਹੜਾ ਕਿ ਹਜ਼ਾਰਾਂ ਦੀ ਤਾਦਾਦ 'ਚ ਵਿਜ਼ਟਰ ਪਹੁੰਚਿਆ, ਕਿਵੇਂ ਦੇਖਦੇ?
ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਮੈਨੂੰ। ਮੈਂ ਤਾਂ ਹਰ ਵਾਰੀ ਆਉਂਦਾ, ਹਰ ਵਾਰੀ ਆ ਕੇ ਹਾਜ਼ਰੀ ਲਗਵਾ ਕੇ ਜਾਣਾ। ਸਾਡੀ ਤਾਂ ਵਿਸ਼ੇਸ਼ ਇਹਨਾਂ ਨਾਲ ਹੁੰਦੀਆਂ ਨੇ ਔਰ ਜਿੱਥੇ ਡਿਊਟੀ ਲਗਾਉਂਦੇ ਨੇ, ਬਾਖੂਬੀ ਡਿਊਟੀ ਨਿਭਾਉਣ ਦੀ ਵੀ ਕੋਸ਼ਿਸ਼ ਕਰੀਦੀ ਹੈ। ਨਿੰਦਰ ਜੀ ਬੈਠੇ ਨੇ ਨਾਲ, ਉਹ ਸਾਰੀ ਟੀਮ ਬੈਠੀ ਹੈ ਜਿਹੜੇ ਇਸ ਨੂੰ ਚਲਾ ਰਹੇ ਨੇ ਔਰ ਤਕਰੀਬਨ ਬਹੁਤ ਵਧੀਆ ਅੱਛਾ ਪ੍ਰੋਜੈਕਟ ਹੈ ਜਿਹੜੇ ਇੱਕ ਲੁਧਿਆਣੇ ਨੂੰ ਇੰਡਸਟਰੀ ਨੂੰ ਬਹੁਤ ਦੇਣ ਜਾਂਦੇ ਆ।
ਹਾਂ, ਬਿਲਕੁਲ। ਪਹਿਲਾਂ ਤਾਂ ਗਮਸਾ ਐਕਸਪੋ ਦੇ ਜਿੰਨੇ ਵੀ ਪ੍ਰਬੰਧਕ ਨੇ, ਸਾਰੀ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਕਿ ਲਗਾਤਾਰ 10 ਸਾਲ ਹੋ ਗਏ ਇਹਨਾਂ ਨੂੰ ਇਸੇ ਤਰੀਕੇ ਦੇ ਨਾਲ ਇਹ ਐਕਸਪੋ ਨੂੰ ਆਰਗੇਨਾਈਜ਼ ਕਰਦੇ ਹੋਏ। ਔਰ ਬੜੇ ਮਾਣ ਵਾਲੀ ਗੱਲ ਮਹਿਸੂਸ ਹੁੰਦੀ ਹੈ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਵੀ ਰਾਈਡ ਇੰਡੀਆ ਦੀ ਵੀ ਹੁਣੇ ਇਨੋਗ੍ਰੇਸ਼ਨ ਸਾਹਨੇਵਾਲ ਹਲਕੇ 'ਚ ਵੀ ਕਰਕੇ ਆਂਦੀ, ਜਿਹੜੀ ਕਿ ਸਾਈਕਲ ਇੰਡਸਟਰੀ ਵੱਲੋਂ ਸੀ। ਬਟ ਇੱਥੇ ਆ ਕੇ ਰੀਅਲੀ ਇੱਕ ਨਿੱਘ ਜਿਹੜਾ ਹੈ ਉਹ ਮਹਿਸੂਸ ਹੁੰਦਾ ਹੈ, ਕਿਉਂਕਿ ਲੁਧਿਆਣੇ ਦੇ ਵਿੱਚ ਇੱਕ ਹੋਜ਼ਰੀ ਇੰਡਸਟਰੀ ਜਾਂ ਦੂਸਰੀ ਜਿੰਨੀ ਵੀ ਇੰਡਸਟਰੀ ਹੈ, ਉਹਨੂੰ ਬਹੁਤ ਜ਼ਿਆਦਾ ਵਧਾਵਾ ਦਿੱਤਾ ਜਾਂਦਾ ਹੈ। ਔਰ ਅੱਜ ਇੱਕ ਛੱਤ ਦੇ ਥੱਲੇ ਜਦੋਂ ਇੰਨੀ ਸਾਰੀ ਇੰਡਸਟਰੀਜ਼ ਔਰ ਇਨੋਵੇਸ਼ਨ ਜਿਹੜੀ ਹੈ ਉਹ ਇੱਕੋ ਰੂਫ ਦੇ ਨੀਚੇ ਇਕੱਠੀ ਹੋ ਜਾਂਦੀ ਹੈ, ਤਾਂ ਨੈਚੁਰਲੀ ਹੈ ਇਹਦੇ ਵਿੱਚ ਗਰੋਥ ਦਾ ਜਿਹੜਾ ਸਕੋਪ ਹੈ ਉਹ ਵੀ ਵੱਧ ਜਾਂਦਾ ਹੈ। ਅੱਜ ਬੜੇ ਮਾਣ ਨਾਲ ਕਹਿ ਸਕਦੇ ਹਾਂ ਕਿ ਲੁਧਿਆਣਾ ਕਿਸੇ ਪੱਖੋਂ ਵੀ ਪਿੱਛੇ ਨਹੀਂ ਹੈ। ਅੱਜ ਜਿੰਨੀ ਵੀ ਐਕਸਪੋਜ਼ ਨੇ, ਉਹ ਜਗ੍ਹਾ ਜਗ੍ਹਾ ਲੱਗ ਰਹੀਆਂ ਨੇ ਔਰ ਬੜੇ ਅੱਛੇ ਤਰੀਕੇ ਦੇ ਨਾਲ ਮੈਨੇਜ ਅਪ ਕੀਤਾ ਜਾਂਦਾ ਹੈ ਸਾਰੀ ਹੀ ਕਮੇਟੀ ਵੱਲੋਂ ਔਰ ਸਾਡੇ ਵੱਲੋਂ ਵੀ, ਚਾਹੇ ਉਹ ਸਰਕਾਰੀ ਤੌਰ ਤੇ ਕਹੀਏ, ਚਾਹੇ ਪ੍ਰਸ਼ਾਸਨ ਦੇ ਤੌਰ ਤੇ ਕਹੀਏ, ਹਮੇਸ਼ਾ ਇਹਨਾਂ ਦੇ ਨਾਲ ਖੜ੍ਹੇ ਹਾਂ ਔਰ ਆਸ ਕਰਦੇ ਹਾਂ ਕਿ ਅਜਿਹੇ ਐਕਸਪੋਜ਼ ਲੱਗਦੇ ਰਹਿਣਗੇ, ਜਿਹਦੇ ਨਾਲ ਇੱਕ ਤਾਂ ਇਹਨਾਂ ਨੂੰ ਬਾਇਰਸ ਜਾਂ ਜੋ ਵੀ ਬੈਨੀਫਿਟਸ ਨੇ ਉਹ ਮਿਲਦੇ ਨੇ, ਇਹਨਾਂ ਨੂੰ ਨਿਊ ਬਾਇਰਸ ਮਿਲਦੇ ਨੇ, ਐਕਸਪੋਰਟ ਹੈ, ਇੰਪੋਰਟ ਹੈ, ਉਹ ਕਾਫੀ ਹੱਦ ਤੱਕ ਉਹਨਾਂ ਚੀਜ਼ਾਂ ਦੇ ਵਿੱਚ ਬੜ੍ਹੋਤਰੀ ਹੁੰਦੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਲੁਧਿਆਣਾ ਵਾਸੀਆਂ ਦੇ ਚਿਹਰੇ 'ਤੇ ਇੱਕ ਸਮਾਈਲ ਆਉਂਦੀ ਹੈ, ਜਿੱਥੇ ਵੱਖਰੀ ਵੱਖਰੀ ਜਗ੍ਹਾਵਾਂ 'ਤੇ ਜਾ ਕੇ ਬਾਇਰਸ ਨੂੰ ਨਹੀਂ ਪਤਾ ਚੱਲ ਪਾਉਂਦਾ ਵੀ ਕਿਹਦੇ ਤੱਕ ਪਹੁੰਚ ਕਰੀਏ, ਕਿਹਦੇ ਤੱਕ ਨਹੀਂ, ਉਹ ਸਾਰੇ ਇੱਥੇ ਇਕੱਠੇ ਹੁੰਦੇ ਆ। ਔਰ ਮੈਨੂੰ ਤਾਂ ਇਹ ਲੱਗਦਾ ਵੀ ਇਹ ਇੱਕ ਭਾਈਚਾਰਕ ਸਾਂਝ ਵੀ ਹੈ। ਹਰ ਕੋਈ, ਹਰ ਇੱਕ ਮੈਂਬਰ ਆਪਣੀ ਆਪਣੀ ਇੰਡਸਟਰੀ ਦਾ ਜਾਂ ਕੁਝ ਵੀ ਜੋ ਨਵਾਂ ਪ੍ਰੋਡਿਊਸ ਕਰਦੇ, ਉਹਨਾਂ ਨੂੰ ਲੈ ਕੇ ਇੱਥੇ ਇਕੱਠੇ ਹੁੰਦੇ ਆ ਤੇ ਆਪਣੇ ਵਿਚਾਰ ਵੀ ਇੱਕ ਦੂਸਰੇ ਨਾਲ ਸਾਂਝੇ ਕਰਦੇ ਆ। ਔਰ ਬਹੁਤ ਬਹੁਤ ਮੁਬਾਰਕਬਾਦ ਜਿੱਥੇ ਸਾਰੇ ਹੀ ਮੈਨੇਜਮੈਂਟ ਕਮੇਟੀ ਨੂੰ, ਜਿੰਨੇ ਵੀ ਮੈਂਬਰਸ ਨੇ ਇੱਥੇ ਦੇ, ਉਹਨਾਂ ਨੂੰ ਮੁਬਾਰਕਬਾਦ। ਔਰ ਨਾਲ ਹੀ ਇਹ ਵੀ ਕਹਾਂਗੇ ਵੀ ਉਹਨਾਂ ਵਿਸ਼ਵ ਦੇ ਵਿੱਚ ਵਸਦੇ ਹਰ ਇੱਕ ਵਿਅਕਤੀ ਨੂੰ ਵੀ ਮੁਬਾਰਕਬਾਦ ਵੀ ਜਿਹੜੇ ਇੱਥੇ ਲੁਧਿਆਣੇ ਪੁੱਜ ਕੇ ਇਸ 3 ਦਿਨ ਦੀ ਜਿਹੜੀ ਇਹ ਐਕਸਪੋ ਲੱਗਦੀ ਹੈ, ਉਹਦਾ ਲਾਹਾ ਤੱਕਦੇ ਨੇ ਔਰ ਲਾਹਾ ਤੱਕ ਕੇ ਵਿਸ਼ਵ ਲੈਵਲ ਤੱਕ ਜਿਹੜੇ ਪ੍ਰੋਡਕਟਸ।
इधर देखना सामने।
लाइफ गोल्ड से विकास, एलजी ब्रांड हमारा नाम है।
एक मिनट, इधर देखना सामने।
किस तरह का काम
हाँ जी,
कैमरा कैमरा लुक करो।
है, क्या उसी तरह का काम भी आप दे रहे हैं भारत को, जैसे पहले चाइना से मंगाना पड़ता था, किस तरह देख रहे हैं आप?
हाँ जी। हम अब हमारा व्यू ये है कि चाइना से कोई आइटम हम नहीं है ट्राई हमारे का, चाइना से बेस्ट क्वालिटी देंगे और चाइना से अच्छी डिलीवरी देंगे, माल की क्वालिटी सब कुछ बहुत बेटर देंगे।
क्या खास है, क्या खास है?
क्या
Quality quality quality.
Quality है सामने है, क्वालिटी आपके सामने है, आप एक बार व्यू करके देखो क्वालिटी में आओ। है, डिजाइनिंग है, इतने डिजाइन चाइना भी नहीं देता है। एक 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 क्वालिटी है, बड़ा बहुत इजी अवेलेबल है।
ਦੇਖੋ, ਇਹ ਗਮਸਾ ਦਾ 10ਵਾਂ ਐਡੀਸ਼ਨ ਹੈਗਾ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਗਮਸਾ ਤੁਹਾਡੇ ਸਾਹਮਣੇ ਬਹੁਤ ਅੱਛੇ ਤਰੀਕੇ ਨਾਲ ਲੱਗੀ ਹੈ, ਬਹੁਤ ਵੈਲ ਆਰਗੇਨਾਈਜ਼ਡ ਹੋਈ ਹੋਈ ਹੈ ਔਰ ਬਹੁਤ ਅੱਛਾ ਹੈਗਾ। ਔਰ ਇਸ ਵੇਲੇ ਜੋ 300 ਤੋਂ ਜ਼ਿਆਦਾ ਜਿਹੜੀਆਂ ਕੰਪਨੀਆਂ ਇੱਥੇ ਆਪਣੇ ਪ੍ਰੋਡਕਟ ਨੂੰ ਸ਼ੋਅ ਕਰਦੀਆਂ ਪਈਆਂ, ਮਸ਼ੀਨਰੀ ਨੂੰ ਸ਼ੋਅ ਕਰਦੀਆਂ ਪਈਆਂ, ਤੇ ਇਸ ਟਾਈਮ ਤਕਰੀਬਨ ਤਕਰੀਬਨ 2000 ਤੋਂ ਲੈ ਕੇ 2000 ਪਲੱਸ ਪ੍ਰੋਡਕਟ ਆ, ਨਵੇਂ ਪੁਰਾਣੇ ਜਿਹੜੇ ਹੈਗੇ, ਸਾਰੇ ਇੱਥੇ ਡਿਸਪਲੇ ਦੇ ਉੱਤੇ ਲਗਾਏ ਹੋਏ ਆ।
ਤੇ ਉਮੀਦ ਆ ਕਿ ਇਸ ਵਾਰ ਵੀ ਹਰ ਹਰ ਸਾਲ ਦੀ ਤਰ੍ਹਾਂ ਬਹੁਤ ਸਾਰੇ ਕਸਟਮਰ ਵਿਜ਼ਿਟ ਕਰਨਗੇ। ਇਹ ਹਾਲੇ ਫਸਟ ਡੇ ਹੈਗਾ, ਲੇਕਿਨ ਫਸਟ ਡੇ ਦੇ ਵਿੱਚ ਹੀ ਬਹੁਤ ਸਾਰੇ ਕਸਟਮਰਸ, ਬਹੁਤ ਸਾਰੇ ਕਲਾਇੰਟਸ, ਬਹੁਤ ਸਾਰੇ ਲੋਕ, ਬੜੀ ਇੰਡਸਟਰੀ ਇੱਥੇ ਵਿਜ਼ਿਟ ਕਰਦੀ ਪਈ ਹੈ। ਬਹੁਤ ਸਾਰੇ ਹੋਰ ਸ਼ਹਿਰਾਂ ਤੋਂ ਵੀ ਆਏ ਹੋਏ ਆ। ਆ ਪਾਣੀਪਤ ਤੋਂ ਸਾਡੇ ਕਸਟਮਰ ਆਏ, ਨੇਪਾਲ ਤੋਂ ਆਏ ਹੋਏ ਆ, ਹੋਰ ਸ਼ਹਿਰਾਂ ਤੋਂ ਆਏ ਆ ਤੇ ਆਉਣ ਵਾਲੇ ਦਿਨਾਂ 'ਚ ਵੀ ਉਮੀਦ ਆ ਕਿ ਬਹੁਤ ਸਾਰੇ ਕਸਟਮਰ ਵਿਜ਼ਿਟ ਕਰਨ।
ਸਰ, ਹੌਜ਼ਰੀ ਇੰਡਸਟਰੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਗਮਸਾ ਸਭ ਤੋਂ ਵੱਡੀ ਐਗਜ਼ੀਬਿਸ਼ਨ ਮੰਨੀ ਜਾਂਦੀ ਹੈ। ਤਾਂ ਹੁਣ ਜਿਵੇਂ ਜਿੱਥੇ ਇਹਦੇ ਵਿੱਚ 300 ਤੋਂ ਜ਼ਿਆਦਾ ਜਿਹੜੇ ਨੇ ਐਗਜ਼ੀਬਿਟਰਸ ਇੱਥੇ ਆਏ ਹੋਏ ਨੇ, ਤਾਂ ਕੀ ਲੱਗਦਾ ਵੀ ਬਿਜ਼ਨਸ ਨੂੰ ਉਸ ਚੀਜ਼ ਨਾਲ ਕਿੰਨੀ ਕੁ ਗਰੋਥ ਮਿਲਦੀ ਜਦੋਂ ਉਹ ਇਸ ਤਰੀਕੇ ਦੀ ਵੱਡੀ ਐਗਜ਼ੀਬਿਸ਼ਨ ਦੇ ਵਿੱਚ ਆ ਕੇ ਹਿੱਸਾ ਲੈਂਦੇ ਨੇ?
ਦੇਖੋ, ਜਿਹੜੀ ਗਮਸਾ ਹੈਗੀ, ਗਮਸਾ ਇਸ ਟਾਈਮ ਨਾਰਥ ਦੀ ਸਭ ਤੋਂ ਬੜਾ ਸ਼ੋਅ ਹੈ। ਇਸ ਦੇ ਵਿੱਚ ਜਦੋਂ ਅਸੀਂ ਇਹਨੂੰ ਆਰਗੇਨਾਈਜ਼ ਕਰਦੇ ਹਾਂ, ਇੱਥੇ ਹਰ ਟਾਈਪ ਦੀ ਨਵੀਂ ਮਸ਼ੀਨਰੀ ਵਿੱਚ ਜਿਹੜੀ ਲੇਟੈਸਟ ਟੈਕਨੋਲੋਜੀ ਹੁੰਦੀ, ਉਹਦੇ ਨਾਲ ਡਿਸਪਲੇ ਤੇ ਹੁੰਦੀ ਹੈ। ਹੁਣ ਜਿਹੜਾ ਆਲਰੇਡੀ ਇੰਡਸਟਰੀ ਦੇ ਵਿੱਚ ਜੋ ਚੀਜ਼ ਚੱਲਦੀ ਪਈ ਆ, ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਸਾਰੀ ਲੇਬਰ ਦੀ ਪ੍ਰੋਬਲਮ ਬੜੀ ਆ ਰਹੀ ਹੈ, ਹੋਰ ਵੀ ਕਈ ਤਰ੍ਹਾਂ ਦੇ ਕੰਪੀਟੀਟਿਵ ਪ੍ਰੋਬਲਮਸ ਬੜੀਆਂ ਆ ਰਹੀਆਂ, ਜਿਵੇਂ ਗੁਜਰਾਤ ਹੈ, ਹਰਿਆਣਾ ਜਾਂ ਕਹਿ ਲਓ, ਉਸ ਤੋਂ ਉੱਤੋਂ ਤੁਹਾਨੂੰ ਬਹੁਤ ਜ਼ਿਆਦਾ ਕੰਪੀਟੀਸ਼ਨ ਮਿਲਦਾ ਪਿਆ। ਉਸ ਦੇ ਲਈ ਫਿਰ ਜਿਹੜਾ ਵੀ ਇੱਥੇ ਐਗਜ਼ਿਸਟਿੰਗ ਯੂਨਿਟ ਵਾਲੇ ਇੱਥੇ ਵਿਜ਼ਿਟ ਕਰਦੇ ਆ, ਉਹਨਾਂ ਨੂੰ ਬੜੀ ਨਵੀਂ ਟੈਕਨੋਲੋਜੀ ਦਾ ਪਤਾ ਚੱਲਦਾ। ਉਹਦੇ ਨਾਲ ਉਹਨਾਂ ਨੂੰ ਪ੍ਰੋਡਕਸ਼ਨ ਵਧਾਉਣ ਦੇ ਲਈ, ਕੁਆਲਿਟੀ ਨੂੰ ਆਪਣੀ ਨੂੰ ਇੰਪਰੂਵ ਕਰਨ ਦੇ ਲਈ ਬਹੁਤ ਜ਼ਿਆਦਾ ਹੈਲਪ ਹੁੰਦੀ ਆ। ਹੁਣ ਜਿਹੜੇ ਆ ਫੈਬਰਿਕ ਤੁਹਾਨੂੰ ਦਿਖਾ ਰਹੇ ਸੀ ਨਾ, ਇਹ ਜਿਹੜੇ ਪਿੱਛੇ ਫੈਬਰਿਕ ਹੈਗੇ, ਇਨਫੈਕਟ ਇਹ 1 ਸਾਲ 2 ਸਾਲ ਪਹਿਲਾਂ ਇਹ ਫੈਬਰਿਕ ਟੋਟਲ ਚਾਈਨਾ ਤੋਂ ਇੰਪੋਰਟ ਹੁੰਦਾ ਸੀ, ਲੇਕਿਨ ਹੁਣ ਉਹੀ ਲੇਟੈਸਟ ਮਸ਼ੀਨਰੀ ਦੇ ਕਾਰਨ ਹੀ ਇਹ ਫੈਬਰਿਕ ਅੱਜਕੱਲ੍ਹ ਟੋਟਲ ਇੱਥੇ ਬਣਨ ਲੱਗ ਗਿਆ। ਹੁਣ ਇਹਦੀ ਹੌਲੀ ਹੌਲੀ ਕਰਕੇ ਚਾਈਨਾ ਤੋਂ ਇੰਪੋਰਟ ਬੰਦ ਹੁੰਦੀ ਪਈ ਹੈ। ਇਸੇ ਤਰੀਕੇ ਨਾਲ ਹਰ ਸਾਲ ਨਵੀਂ ਤੋਂ ਨਵੀਂ ਟੈਕਨੋਲੋਜੀ ਇੱਥੇ ਇੰਟਰੋਡਿਊਸ ਕਰਕੇ ਨਵੇਂ ਤੋਂ ਨਵੇਂ ਫੈਬਰਿਕ, ਨਵੀਂ ਤੋਂ ਨਵੀਂ ਇਨੋਵੇਸ਼ਨ ਇੱਥੇ ਆ ਰਹੀ ਹੈ।
ਸਰ, ਲੋਕਾਂ ਨੂੰ ਕੀ ਮੈਸੇਜ ਹੋਏਗਾ ਜਿੱਦਾਂ ਹਾਲੇ 3 ਦਿਨ ਦੀ ਐਗਜ਼ੀਬਿਸ਼ਨ ਹੈ?
ਦੇਖੋ, ਇਹ ਪਹਿਲਾ ਦਿਨ ਹੈ। ਹੁਣ ਜਿਹੜਾ ਵੀ ਇਨਸਾਨ ਜਿਹੜਾ ਆਲਰੇਡੀ ਕੋਈ ਵੀ ਯੂਨਿਟ ਚਲਾ ਰਿਹਾ ਜਾਂ ਕੋਈ ਇੰਡਸਟਰੀ ਚਲਾ ਰਿਹਾ, ਉਹਨੂੰ ਇੱਥੇ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ, ਕਿਉਂਕਿ ਜਦੋਂ ਇੱਥੇ ਵਿਜ਼ਿਟ ਕਰੇਗਾ, ਉਹ ਜੋ ਜੋ ਆਪਣੀ ਯੂਨਿਟ ਦੀਆਂ ਕਮੀਆਂ ਹੈ ਜਾਂ ਪ੍ਰੋਡਕਸ਼ਨ ਵਧਾਉਣਾ ਚਾਹੁੰਦਾ, ਕੁਆਲਿਟੀ ਇੰਪਰੂਵ ਕਰਨਾ ਚਾਹੁੰਦਾ, ਉਹਨੂੰ ਇੱਥੇ ਆ ਕੇ ਆਪਣਾ ਉਸ ਚੀਜ਼ਾਂ ਦਾ ਪਤਾ ਚੱਲ ਜਾਏਗਾ ਕਿ ਹੁਣ ਇੱਕ ਸਾਲ ਦੇ ਵਿੱਚ ਕਿਹੜੀ ਮਸ਼ੀਨਰੀ ਲੇਟੈਸਟ ਹੋ ਗਈ ਹੈ, ਪ੍ਰੋਡਕਸ਼ਨ ਜ਼ਿਆਦਾ ਹੋ ਗਈ। ਔਰ ਜੇ ਕੋਈ ਕਸਟਮਰ ਨਵੇਂ ਸਿਰੇ ਤੋਂ ਆਪਣੇ ਬੱਚਿਆਂ ਨੂੰ ਕੰਮ ਕਰਾ ਕੇ ਦੇਣਾ ਚਾਹੁੰਦਾ ਜਾਂ ਨਵਾਂ ਯੂਨਿਟ ਲਗਾਉਣਾ ਚਾਹੁੰਦਾ, ਉਹਦੇ ਲਈ ਵੀ ਇਹ ਜਿਹੜੀ ਹੈਗੀ ਬਹੁਤ ਜ਼ਿਆਦਾ ਹੈਲਪਫੁਲ।
ਇੱਕ ਇੱਕ ਦਿਨ ਚੱਲੇਗੀ ਐਗਜ਼ੀਬਿਸ਼ਨ?
ਇਹ ਤਕਰੀਬਨ 4 ਦਿਨ ਚੱਲੇਗੀ ਜੀ। ਅੱਜ ਫਸਟ ਡੇ ਆ, 6, 7, 8 ਔਰ 9, 9 ਨੂੰ ਇਹ ਲਾਸਟ ਡੇ ਆ ਤੇ ਉਮੀਦ ਆ ਕਿ ਇਸ ਵਾਰ ਵੀ ਹਰ ਵਾਰ ਦੀ ਤਰ੍ਹਾਂ ਬਹੁਤ ਸਾਰੇ ਕਸਟਮਰ ਵਿਜ਼ਿਟ